ਅੱਛਾ, ਉਹ ਚੱਲ ਉਹ ਤੋਂ ਬਚਾਅ ਹੋ ਗਿਆ ਤੇਰਾ।
ਸਤਿ ਸ਼੍ਰੀ ਅਕਾਲ ਜੀ।
ਅੱਜ ਤੁਸੀਂ ਸਟੇਟ ਬਾਡੀ ਦੀ ਮੀਟਿੰਗ ਰੱਖੀ ਹੈ, ਕੀ ਕਹਿਣਾ ਚਾਹੁੰਦੇ ਹੋ?
ਅੱਜ ਦੀ ਜਿਹੜੀ ਸਾਡੀ ਇਹ ਮੀਟਿੰਗ ਸੀਗੀ ਸੀਨੀਅਰ ਸਿਟੀਜ਼ਨ ਵੈਲਫੇਅਰ ਐਸੋਸੀਏਸ਼ਨ ਦੀ, ਇਹਦੇ ਵਿੱਚ ਅਸੀਂ ਸੀਨੀਅਰ ਸਿਟੀਜ਼ਨ ਡੇ ਮਨਾਉਣ ਦੇ ਲਈ ਅਸੀਂ ਅੱਠ ਨਵੰਬਰ ਜਿਹੜੀ ਆ ਡੇਟ ਉਹ ਫਿਕਸ ਕੀਤੀ ਹੈ, ਜਿਹਦੇ ਵਿੱਚ ਸਾਡੇ ਕੋਲ ਸਾਡੀ ਸਟੇਟ ਬਾਡੀ ਦੇ ਮੈਂਬਰਸ ਅਤੇ ਸਾਡੀ ਡਿਸਟ੍ਰਿਕਟ ਬਾਡੀ ਦੇ ਮੈਂਬਰਸ ਅਤੇ ਹੋਰ ਜਿਹੜੇ ਸਾਡੇ ਸੀਨੀਅਰ ਆਫੀਸਰਸ ਨੇ, ਉਹ ਵੀ ਜਿਹੜੇ ਅੱਠ ਤਰੀਕ ਨੂੰ ਇੱਥੇ ਸ਼ਿਰਕਤ ਕਰਨਗੇ। ਅਤੇ ਜਿਹੜੀਆਂ ਨਵੀਆਂ ਕੋਈ policies regarding the senior citizen ਦੇ ਅਨਾਊਂਸ ਹੋਈਆਂ ਨੇ, ਉਹ ਨਵੀਆਂ ਪਾਲਿਸੀਆਂ ਕੋਈ ਜਿਹੜੀਆਂ declare by state government or to the central government ਉਹ ਹੋਈਆਂ ਨੇ, ਅਤੇ ਉਹਦੇ ਬਾਬਤ ਉਹ ਸਾਨੂੰ ਆ ਕੇ ਦੱਸਣਗੇ ਅਤੇ ਅਸੀਂ ਉਹਨਾਂ ਦਾ ਅੱਗੇ ਚਾਨਣਾ ਪਾਉਂਦੇ ਹੋਏ, ਜਿਵੇਂ ਕਿ ਸਟੇਟ ਗੌਰਮੈਂਟ ਨੇ ਸੀਨੀਅਰ ਸਿਟੀਜ਼ਨ ਦੇ ਜਾਂ ਜਿਹੜਾ ਹਰ ਪਰਿਵਾਰ ਦੇ ਲਈ ਦੇ ਵਿੱਚੋਂ ਜਿਹੜਾ ਦਸ ਲੱਖ ਰੁਪਈਏ ਤੱਕ ਦੀ ਇੰਸ਼ੋਰੈਂਸ ਹੈ ਜਿਹੜੀ ਉਹ ਮੁਫਤ ਸੀਨੀਅਰ ਸਿਟੀਜ਼ਨ ਲਈ ਕੀਤੀ ਹੈ, ਅਤੇ ਉਹ ਉਹਦੇ ਸੰਬੰਧ ਦੇ ਵਿੱਚ ਅਸੀਂ ਸਾਰੇ ਜਿੰਨੇ ਵੀ ਸੀਨੀਅਰ ਸਿਟੀਜ਼ਨ ਦੇ ਸਾਡੇ ਮੈਂਬਰ ਸਾਹਿਬਾਨ ਨੇ, ਉਹਨਾਂ ਸਾਰਿਆਂ ਦੇ ਅਸੀਂ ਕਾਰਡ ਬਣਵਾਵਾਂਗੇ। ਅਤੇ ਹੋਰ ਵੀ ਜਿਹੜੀਆਂ ਸਹੂਲਤਾਂ ਸੀਨੀਅਰ ਸਿਟੀਜ਼ਨ ਨੂੰ ਪ੍ਰੋਵਾਈਡ ਹੁੰਦੀਆਂ ਨੇ, ਭਾਵੇਂ ਉਹ ਸਟੇਟ ਗੌਰਮੈਂਟ ਦੁਆਰਾ ਹੋਣ, ਚਾਹੇ ਉਹ ਸੈਂਟਰਲ ਗੌਰਮੈਂਟ ਦੁਆਰਾ ਹੋਣ, ਅਤੇ ਉਹਨਾਂ ਨੂੰ ਅਸੀਂ ਆਪਣੇ ਢੰਗ ਦੇ ਨਾਲ ਜਿਹੜੀਆਂ ਹੈਗੀਆਂ ਉਹ ਲਾਗੂ ਕਰਾਉਂਦੇ ਹੋਏ ਉਹ ਘਰ ਘਰ ਤੱਕ ਜਿਹੜਾ ਹੈਗਾ ਉਹ ਸਾਰਾ ਕੁਛ ਅਸੀਂ ਪਹੁੰਚਾਵਾਂਗੇ। ਅਤੇ ਇਸ ਤੋਂ ਇਲਾਵਾ ਸੀਨੀਅਰ ਸਿਟੀਜ਼ਨ ਡੇ ਨੇ ਸੀਨੀਅਰ ਸਿਟੀਜ਼ਨ ਵੈਲਫੇਅਰ ਐਸੋਸੀਏਸ਼ਨ ਦੁਆਰਾ ਜਿਹੜੀਆਂ ਮੰਗਾਂ ਸਾਡੀ ਨਗਰ ਕੌਂਸਲ ਦੇ ਕੋਲ ਵੀ ਰੱਖੀਆਂ ਸੀਗੀਆਂ, ਅਤੇ ਉਹ ਵੀ ਸਾਡੀਆਂ ਤਕਰੀਬਨ ਪ੍ਰਧਾਨ ਜੀ ਨੇ ਗੱਲ ਉਹਨਾਂ ਨਾਲ ਹੋਈ ਸੀ ਅਤੇ ਉਹਨਾਂ ਨੇ ਸਾਨੂੰ ਦੱਸਿਆ ਵੀ ਆਏ ਆਏ ਜਿਹੜੀਆਂ ਤੁਹਾਡੀਆਂ ਮੰਗਾਂ ਨੇ ਉਹ ਪ੍ਰਵਾਨ ਕਰ ਲਈਆਂ ਗਈਆਂ ਨੇ। ਜਿਵੇਂ ਸਾਡੇ ਕੋਲ ਖਾਸ ਤੌਰ 'ਤੇ ਵੱਡੀ ਪ੍ਰੋਬਲਮ ਸੀਗੀ ਵੀ ਇੱਥੇ ਸਾਡੇ ਕੋਲ ਕਿਚਨ ਕੋਈ ਨਹੀਂ ਸੀਗੀ, ਅਤੇ ਕਿਚਨ ਵਾਲੀ ਜਿਹੜੀ ਪ੍ਰੋਬਲਮ ਹੈ ਉਹ ਵੀ ਉਹਨਾਂ ਨੇ ਹੱਲ ਕਰਨ ਦਾ ਸਾਨੂੰ ਵਿਸ਼ਵਾਸ ਦਿਵਾਇਆ। ਮੂਹਰਲੇ ਪਾਸੇ ਮਿੱਟੀ ਦੇ ਥਾਂ 'ਤੇ ਉਹ ਲਿੰਕ ਜਿਹੜੀਆਂ ਟਾਈਲਾਂ ਸੀਗੀਆਂ ਉਹ ਲੱਗਣ ਵਾਲੀਆਂ ਸੀਗੀਆਂ, ਉਹ ਵੀ ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਵੀ ਇਹ ਵੀ ਕਰਾਂਗੇ। ਇੱਕ ਸਾਡਾ ਮੁੱਖ ਦਰਵਾਜ਼ਾ ਜਿਹੜਾ ਅਤੇ ਉਹ ਲੱਗਣ ਵਾਲਾ ਸੀਗਾ, ਉਹ ਵੀ ਉਹਨਾਂ ਨੇ ਕਿਹਾ ਵੀ ਅਸੀਂ ਇਹਦੀ ਬੜੀ ਜਲਦੀ ਜਿਹੜਾ ਹੈਗਾ ਤੁਹਾਡੀਆਂ ਮੰਗਾਂ ਪੂਰੀਆਂ ਕਰਾਂਗੇ। ਅਤੇ ਉਸ ਤੋਂ ਬਾਅਦ ਅਸੀਂ ਉਹਨਾਂ ਨੂੰ ਵਾਰ-ਵਾਰ ਕੋਸ਼ਿਸ਼ ਕਰਕੇ ਕਹਿੰਦੇ ਰਹੇ ਹਾਂ ਵੀ ਸਾਡੇ ਇੱਥੇ ਲਾਇਬ੍ਰੇਰੀ ਜਿਹੜੀ ਹੈ ਉਹ ਬੜੀ ਵਧੀਆ ਢੰਗ ਨਾਲ ਚੱਲ ਰਹੀ ਹੈ, ਬੁੱਕਸ ਵੀ ਨੇ ਇੱਥੇ ਅਤੇ ਅਖਬਾਰ ਵੀ ਇੱਥੇ ਮੁਹੱਈਆ ਨੇ। ਅਤੇ ਉਹਦੇ ਸੰਬੰਧ ਦੇ ਵਿੱਚ ਮੈਂ ਸਾਡੇ ਜਿਹੜੇ ਲੋਕਲ ਸਾਹਨੇਵਾਲ ਦੇ ਸਾਡੇ ਦੇ ਨਗਰ ਦੇ ਜਿਹੜੇ ਬਜ਼ੁਰਗ ਨੇ ਜਾਂ ਜਿਹੜੇ ਬੱਚੇ ਨੇ, ਉਹ ਇੱਥੇ ਆ ਕੇ ਸਾਡੀ ਲਾਇਬ੍ਰੇਰੀ ਵਿੱਚ ਨੌ ਵਜੇ ਤੋਂ ਲੈ ਕੇ ਪੰਜ ਵਜੇ ਤੱਕ ਸ਼ਾਮ ਦੇ ਉਹ ਐਜੂਕੇਸ਼ਨ ਜਿਹੜੀ ਹੈਗੀ ਉਹ ਪ੍ਰਾਪਤ ਕਰ ਸਕਦੇ ਨੇ। ਜਿਹੜੇ ਸੀਨੀਅਰ ਸਿਟੀਜ਼ਨ ਨੇ ਉਹ ਅਖਬਾਰ ਪੜ੍ਹ ਸਕਦੇ ਨੇ ਅਤੇ ਹੋਰ ਬਹੁਤ ਸਾਰੀਆਂ ਜਿਹੜੀਆਂ ਸਹੂਲਤਾਂ ਨੇ ਅਤੇ ਉਹ ਜਿਹੜੀਆਂ ਹੈਗੀਆਂ ਸਾਨੂੰ ਸਰਕਾਰ ਦੁਆਰਾ ਦਿੱਤੀਆਂ ਗਈਆਂ ਨੇ, ਉਹਨਾਂ ਨੂੰ ਅਸੀਂ ਠੀਕ ਢੰਗ ਨਾਲ ਪ੍ਰਵਾਨ ਕਰਨ ਦੀਆਂ ਜਿਹੜੀਆਂ ਕੋਸ਼ਿਸ਼ਾਂ ਨੇ ਉਹ ਸਾਡੀਆਂ ਪੂਰੀਆਂ ਕਰਨ ਦੀ ਅਸੀਂ ਕੋਸ਼ਿਸ਼ ਕਰਾਂਗੇ। ਉਸ ਤੋਂ ਬਾਅਦ ਜਿਹੜਾ ਸਾਡੇ ਨਗਰ ਦੇ ਵਿੱਚ ਕਈ ਥਾਂ ਦੇ ਉੱਤੇ ਖਾਲੀ ਪਲਾਟ ਸੀਗੇ ਅਤੇ ਉਹਨਾਂ ਲਈ ਵੀ ਅਸੀਂ ਬੇਨਤੀ ਕੀਤੀ ਸੀ ਨਗਰ ਕੌਂਸਲ ਨੂੰ, ਜਿਹੜੀਆਂ ਕਿ ਸਾਡੀਆਂ ਮੰਗਾਂ ਪ੍ਰਵਾਨ ਹੋਈਆਂ ਨੇ। ਲਗਾਤਾਰ ਮੱਛਰ ਮਾਰਨ ਦੀ ਜਿਹੜੀ ਦਵਾਈ ਆ ਉਹ ਸਾਡੇ ਵਾਰਡਾਂ ਦੇ ਵਿੱਚ ਛਿੜਕੀ ਜਾ ਰਹੀ ਹੈ ਅਤੇ ਹੋਰ ਜਿਹੜੀਆਂ ਦੋ ਤਿੰਨ ਕੁ ਪ੍ਰੋਬਲਮਸ ਜਿਹੜੀਆਂ ਹੈਗੀਆਂ ਉਹ ਵੀ ਡਿਸਕਸ ਕੀਤੀਆਂ ਗਈਆਂ ਨੇ, ਜਿਵੇਂ ਕਿ ਬੱਸਾਂ ਦੇ ਖੜ੍ਹਨ ਦੇ ਉੱਤੇ ਜਿੱਥੇ ਉੱਤੇ ਬੱਸ ਸਟੈਂਡ ਬਣਾਉਣ ਵਾਲੀ ਗੱਲ ਹੈ, ਉਹ ਵੀ ਅਸੀਂ ਮਹਿਸੂਸ ਕੀਤੀ ਆ ਵੀ ਉਹ ਵੀ ਨਗਰ ਕੌਂਸਲ ਨੂੰ ਕਹਿ ਕੇ ਵੀ ਉਹਨੂੰ ਵੀ ਨੇਪਰੇ ਚਾੜ੍ਹਿਆ ਜਾਊਗਾ। ਅਤੇ ਹੋਰ ਜਿਹੜੀਆਂ ਸਾਡੇ ਇੱਥੇ ਟ੍ਰੇਨਸ ਨੇ ਉਹ ਨਹੀਂ ਰੁਕ ਰਹੀਆਂ, ਉਹਦੇ ਸੰਬੰਧ ਦੇ ਵਿੱਚ ਅਸੀਂ ਸਾਡੇ ਮੈਂਬਰ ਪਾਰਲੀਮੈਂਟ ਸਰਦਾਰ ਅਮਰ ਸਿੰਘ ਉਹਨਾਂ ਨੂੰ ਪਹੁੰਚ ਕਰਕੇ ਉਹ ਵੀ ਅਸੀਂ ਪੂਰਾ ਕਰਨ ਦੀ ਜਿਹੜੀ ਕੋਸ਼ਿਸ਼ ਉਹ ਕਰਾਂਗੇ ਤਾਂ ਕਿ ਜਿਹੜਾ ਇੱਥੋਂ ਦੇ ਲੋਕਾਂ ਨੂੰ ਵੱਧ ਤੋਂ ਵੱਧ ਸਹੂਲਤ ਜਿਹੜੀ ਆ ਉਹ ਮਿਲ ਸਕੇ। ਹੁਣ ਤੁਸੀਂ ਦੇਖੋ ਸਾਡੇ ਰੇਲਵੇ ਸਟੇਸ਼ਨ ਦੇ ਉੱਤੇ ਜੰਕਸ਼ਨ ਜਿਹੜਾ ਉਹ ਉਹ ਬਣਿਆ, ਸਾਡੀਆਂ ਜ਼ਮੀਨਾਂ ਇੱਥੇ ਕੱਟ ਹੋਈਆਂ ਨੇ, ਲੇਕਿਨ ਸਾਡੇ ਇੱਥੇ ਚੰਡੀਗੜ੍ਹ ਨੂੰ ਜਾਣ ਵਾਲੀ ਰੇਲ ਆ ਜਿਹੜੀ ਉਹ ਰੁਕਦੀ ਨਹੀਂ ਹੈ ਅਤੇ ਉਹ ਅਸੀਂ ਸਰਕਾਰ ਨੂੰ, ਸੈਂਟਰਲ ਗੌਰਮੈਂਟ ਨੂੰ ਬੇਨਤੀ ਕਰਾਂਗੇ ਵੀ ਉਹ ਇੱਥੇ ਜਿਹੜੀਆਂ ਟ੍ਰੇਨਾਂ ਚੰਡੀਗੜ੍ਹ ਨੂੰ ਜਾਂਦੀਆਂ ਨੇ ਉਹ ਇੱਥੇ ਰੁਕਣੀਆਂ ਚਾਹੀਦੀਆਂ ਨੇ। ਆਉਣ ਵਾਲੀ ਟ੍ਰੇਨ ਵੀ ਰੁਕਣੀ ਚਾਹੀਦੀ ਚਾਹੀਦੀ ਹੈ, ਜਾਣ ਵਾਲੀ ਵੀ ਰੁਕਣੀ ਚਾਹੀਦੀ ਹੈ, ਕਿਉਂਕਿ ਬਹੁਤ ਲੋਕਾਂ ਨੇ ਹਾਈ ਕੋਰਟ ਜਾਣਾ ਹੁੰਦਾ ਚੰਡੀਗੜ੍ਹ ਦੇ ਵਿੱਚ ਜਾਂ ਹੋਰ ਕੰਮਾਂ ਕਾਰਾਂ ਦੇ ਸੰਬੰਧ ਵਿੱਚ ਜਾਣਾ ਹੁੰਦਾ, ਤਾਂ ਕਿ ਉਹ ਵਧੀਆ ਢੰਗ ਨਾਲ ਪੀ ਜੀ ਆਈ ਜਾਣਾ ਹੁੰਦਾ ਅਤੇ ਉਹ ਆਪਣਾ ਇੱਥੋਂ ਟ੍ਰੇਨ ਚੜ੍ਹ ਕੇ ਜਿਹੜਾ ਆਪਣੇ ਠੀਕ ਟਾਈਮ ਲਈ ਜਿਹੜਾ ਉਹ ਪਹੁੰਚ ਸਕਣ। ਅਤੇ ਹੋਰ ਜਿਹੜੇ ਬੱਚੇ ਚੰਡੀਗੜ੍ਹ ਪੜ੍ਹਦੇ ਨੇ ਉਹਨਾਂ ਲਈ ਵੀ ਇਹ ਬਹੁਤ ਵੱਡੀ ਸਹੂਲਤ ਹੋ ਸਕਦੀ ਹੈ। ਅਤੇ ਇੱਕ ਮੈਂ ਜ਼ਰੂਰ ਗੱਲ ਕਹੂੰਗਾ ਵੀ ਸਾਡੇ ਘੱਟੋ ਘੱਟ ਇੱਥੇ ਇੱਕ ਰਿਜ਼ਰਵੇਸ਼ਨ ਦੀ ਜਿਹੜੀ ਵਿੰਡੋ ਆ ਉਹ ਸੈਂਟਰਲ ਗੌਰਮੈਂਟ ਨੂੰ, ਰੇਲਵੇ ਨੂੰ ਉਹ ਜ਼ਰੂਰ ਦੇ ਦੇਣੀ ਚਾਹੀਦੀ ਹੈ ਅਤੇ ਜਿਹਦੇ ਨਾਲ ਇਸ ਵੇਲੇ ਲੋਕ ਜਾਂ ਤਾਂ ਢੰਡਾਰੀ ਜਾ ਕੇ ਜਾਂ ਫਿਰ ਲੁਧਿਆਣੇ ਜਾ ਕੇ ਆਪਣੀਆਂ ਟਿਕਟਾਂ ਬੁੱਕ ਕਰਾਉਂਦੇ ਨੇ। ਜੇ ਉਹ ਸਾਡੀਆਂ ਟਿਕਟਾਂ ਇੱਥੇ ਬੁੱਕ ਹੋਣ ਲੱਗ ਜਾਣ ਤਾਂ ਉਹਦੇ ਨਾਲ ਵੀ ਸਾਨੂੰ ਇੱਕ ਬਹੁਤ ਵੱਡੀ ਸਹੂਲਤ ਜਿਹੜੀ ਆ ਉਹ ਪ੍ਰਾਪਤ ਹੋਊਗੀ।
ਚਲੋ ਸਰ, ਦੇਖਿਆ ਜਾਵੇ ਤਹਿਸੀਲ ਦੇ ਵਿੱਚ ਲੋਕ ਰਜਿਸਟਰੀ ਕਰਾਉਣ ਆਉਂਦੇ ਤੇ ਗੰਦਗੀ ਦੇ ਢੇਰ ਨੇ। ਬਾਬਾ ਸੰਤ ਸਿੰਘ ਗੁਰਦੁਆਰੇ ਕੋਲ ਕੋਲ ਹੀ ਬਹੁਤ ਬੜੇ ਢੇਰ ਲੱਗਾ ਗੰਦਗੀ ਦੇ, ਤੇ ਦੁਸਹਿਰਾ ਗਰਾਊਂਡ ਵਾਲਾ ਜਿਹੜਾ ਟੋਭਾ ਵਾ ਉਹ ਵੀ ਬਹੁਤ ਗੰਦਗੀ ਦਾ ਘਰ ਬਣਿਆ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਅਸੀਂ ਸਾਡੀ ਨਗਰ ਕੌਂਸਲ ਨੂੰ ਅਸੀਂ ਬਹੁਤ ਵਾਰ ਕਿਹਾ ਵੀ ਉਹ ਜਿਹੜਾ ਤੁਸੀਂ ਦੱਸਦੇ ਹੋ, ਸਾਡੀ ਜਿਹੜੀ ਆਹ ਕਚਹਿਰੀ ਦੇ ਵਿੱਚ ਇੱਕ ਬਹੁਤ ਵੱਡਾ ਡੰਪ ਇਹਨਾਂ ਨੇ ਬਣਾਇਆ ਹੋਇਆ, ਜਿੱਥੇ ਕਿ ਬਾਹਰੋਂ ਵੀ ਲੋਕ ਆਉਂਦੇ ਨੇ ਅਤੇ ਬਾਹਰੋਂ ਲੋਕ ਆ ਕੇ ਇੱਥੇ ਤਹਿਸੀਲ ਦੇ ਵਿੱਚ ਰਜਿਸਟਰੀਆਂ ਵਗੈਰਾ ਵੀ ਕਰਾਉਂਦੇ ਨੇ, ਅਤੇ ਉਹਨਾਂ ਦੀ ਆਮ ਸ਼ਿਕਾਇਤ ਆ ਵੀ ਇਹ ਇੰਨਾ ਮੁਸ਼ਕ ਮਾਰਦਾ ਇੱਥੋਂ ਜਿਹੜਾ ਕਿ ਹੱਦੋਂ ਪਰੇ ਆ। ਅਤੇ ਉਹ ਅਸੀਂ ਨਗਰ ਕੌਂਸਲ ਨੂੰ ਬੇਨਤੀ ਕਰਦੇ ਹਾਂ ਵੀ ਉਹ ਉੱਥੋਂ ਡੰਪ ਚੁਕਾ ਕੇ ਉਹ ਕਿਤੇ ਹੋਰ ਲਿਜਾਇਆ ਜਾਵੇ, ਅਤੇ ਤਾਂ ਕਿ ਜਿਹੜੀ ਉੱਥੇ ਬਦਬੂ ਮਾਰਦੀ ਆ ਜਾਂ ਜਿਹੜਾ ਉੱਥੇ ਮੱਛਰ ਪੈਦਾ ਹੁੰਦਾ, ਜਿਹਦੇ ਨਾਲ ਕੋਈ ਬਹੁਤ ਵੱਡੀਆਂ ਬਿਮਾਰੀਆਂ ਫੈਲਦੀਆਂ ਨੇ, ਵੀ ਉਹਨਾਂ ਨੂੰ ਦੂਰ ਕੀਤਾ ਜਾ ਸਕੇ। ਅਤੇ ਇਸੇ ਤਰ੍ਹਾਂ ਗੁਰਦੁਆਰਾ ਸੰਗਤ ਜਿਹੜਾ ਤੁਹਾਡਾ, ਉਹਦੇ ਕੋਲ ਵੀ ਗੰਦਗੀ ਦੇ ਬਹੁਤ ਵੱਡੇ ਵੱਡੇ ਢੇਰ ਜਿਹੜੇ ਹੈਗੇ ਉਹ ਇਹਨਾਂ ਲਾਏ ਲਾਏ ਹੋਏ ਨੇ, ਅਤੇ ਇਸੇ ਤਰ੍ਹਾਂ ਦੁਸਹਿਰਾ ਗਰਾਊਂਡ ਦੇ ਕੋਲ ਹੈ। ਅਤੇ ਅਸੀਂ ਇਹ ਚਾਹੁੰਦੇ ਹਾਂ ਵੀ ਇਹ ਸਾਰਾ ਜਿਹੜਾ ਦੁਸਹਿਰਾ ਗਰਾਊਂਡ ਦੇ ਕੋਲ ਜਿਹੜਾ ਟੋਭਾ, ਉਹ ਤਕਰੀਬਨ ਜਿਹੜਾ ਪਾਣੀ ਆ ਸਾਡਾ ਉਹਦਾ ਸੀਵਰੇਜ ਸਿਸਟਮ ਰਾਹੀਂ ਸਾਰਾ ਨਿਕਲ ਚੁੱਕਿਆ, ਅਤੇ ਲੇਕਿਨ ਅਜੇ ਵੀ ਉੱਥੇ ਜਿਹੜਾ ਪਾਣੀ ਖੜ੍ਹਾ ਜਿਹੜਾ ਕਿ ਮੁਸ਼ਕ ਮਾਰਦਾ ਸ਼ਿਵ ਦੇ ਕੋਲ, ਅਤੇ ਅਸੀਂ ਉਹ ਚਾਹੁੰਦੇ ਹਾਂ ਵੀ ਉਹ ਸਾਰਾ ਕੁਛ ਠੀਕ ਕਰਕੇ ਉਹਦਾ ਵਧੀਆ ਪ੍ਰਬੰਧ ਨਾਲ ਉੱਥੇ ਕੋਈ ਨਾ ਕੋਈ ਖੇਡ ਗਰਾਊਂਡ ਬਣਾਏ ਜਾ ਸਕਦੇ ਨੇ, ਜਾਂ ਉੱਥੇ ਸਾਨੂੰ ਇਹ ਉਹ ਜਗ੍ਹਾ ਦੇ ਦੇਣ ਸੀਨੀਅਰ ਸਿਟੀਜ਼ਨ ਨੂੰ, ਤਾਂ ਕਿ ਅਸੀਂ ਉੱਥੇ ਸੀਨੀਅਰ ਸਿਟੀਜ਼ਨ ਹੋਮ ਬਣਾ ਦਈਏ, ਜਿਹਦੇ ਵਿੱਚ ਕਿ ਅਸੀਂ ਬਜ਼ੁਰਗ ਜਿਹੜੇ ਕਿ ਜਿਹੜੇ ਸਾਡੇ ਪਿੰਡਾਂ ਦੇ ਵਿੱਚ ਰੁਲਦੇ ਨੇ, ਉਹਨਾਂ ਨੂੰ ਅਸੀਂ ਵਧੀਆ ਸਹੂਲਤ ਦੇ ਕੇ ਅਤੇ ਅਸੀਂ ਉੱਥੇ ਰੱਖ ਵੀ ਸਕਦੇ ਹਾਂ। ਅਤੇ ਹਸਪਤਾਲ ਸਾਡੇ ਹੈਗਾ, ਅਤੇ ਅਸੀਂ ਹਸਪਤਾਲ ਦੇ ਵਿੱਚੋਂ ਉਹਨਾਂ ਨੂੰ ਦਵਾਈਆਂ ਦੇ ਲਈ ਹੋਰ ਸਾਰਾ ਜਿਹੜਾ ਪ੍ਰਬੰਧ ਆ, ਡਾਕਟਰੀ ਜਿਹੜੀ ਹੈਲਪ ਹੈ, ਉਹ ਅਸੀਂ ਪੂਰੀ ਕਰ ਸਕਦੇ ਹਾਂ। ਅਤੇ ਸਾਡੀ ਸਰਕਾਰ ਨੂੰ ਬੇਨਤੀ ਹੈ ਅਤੇ ਉਹ ਵੀ ਜਲਦ ਤੋਂ ਜਲਦ ਜਿਹੜਾ ਸਾਨੂੰ ਉੱਥੇ ਬੇਸ਼ੱਕ ਉਹ ਜਗ੍ਹਾ ਜਿਹੜੀ ਆ ਉਹ ਸਾਨੂੰ ਦੇ ਦੇਣ, ਅਤੇ ਅਸੀਂ ਉਹਨੂੰ ਆਪ ਹੀ ਆਪਣੇ ਢੰਗ ਦੇ ਨਾਲ ਵਧੀਆ ਬਣਾ ਕੇ ਉੱਥੇ ਸੀਨੀਅਰ ਸਿਟੀਜ਼ਨ ਹੋਮ ਦੀ ਜਿਹੜੀ ਉਹ ਬਣਾ ਸਕਦੇ ਹਾਂ।
ਜੀ ਸਰਦਾਰ ਬਲਵੰਤ ਸਿੰਘ ਅਨੰਦਪੁਰ ਜੀ, ਤੁਸੀਂ ਐਸਸੀ ਕਿਵੇਂ ਵਿੰਗ ਦੇ ਚੇਅਰਮੈਨ ਵੀ ਹੋ ਦਿਹਾਤੀ ਹਲਕਾ ਸਾਹਨੇਵਾਲ ਤੋਂ, ਤੇ ਸਰਕਾਰ ਦੇ ਵਿੱਚ ਜੇ ਦੇਖਿਆ ਜਾਵੇ ਆਪਾਂ ਜਿਹੜੇ ਸੜਕਾਂ ਦਾ ਜਾਂ ਸਾਹਨੇਵਾਲ ਦੇ ਦਾ, ਵੈਸੇ ਤਾਂ ਉਦਘਾਟਨ ਹੋ ਚੁੱਕੇ ਨੇ, ਕੀ ਮੰਗ ਕਰਦੇ ਹੋ ਆਏ ਮੰਤਰੀ ਹਰਦੀਪ ਸਿੰਘ ਮੁੰਡੀਆਂ ਜੀ ਕੋਲੋਂ?
ਕਿਹੜੇ ਉਦਘਾਟਨ ਹੋਏ ਨੇ?
ਹਾਂਜੀ ਬਲਵੰਤ ਸਿੰਘ ਜੀ, ਕੀ ਕਹਿਣਾ ਚਾਹੁੰਦੇ ਹੋ ਹਲਕਾ ਸਾਹਨੇਵਾਲ ਦੇ ਕੰਮਾਂ ਨੂੰ?
ਦੇਖੋ ਜੀ, ਸਭ ਤੋਂ ਪਹਿਲਾਂ ਅੱਜ ਸੀਨੀਅਰ ਸਿਟੀਜ਼ਨ ਐਸੋਸੀਏਸ਼ਨ ਦੀ ਜਿਹੜੀ ਮੀਟਿੰਗ ਹੋਈ ਆ ਗਵਰਨਮੈਂਟ ਬਾਡੀ ਦੀ, ਉਹਦੇ ਵਿੱਚ ਮਤੇ ਪਾਸ ਕੀਤੇ ਗਏ ਨੇ ਵੀ ਆਪਾਂ ਅੱਠ ਨਵੰਬਰ ਨੂੰ ਸੀਨੀਅਰ ਸਿਟੀਜ਼ਨ ਆਉਣਾ, ਉਹਦੇ ਵਿਚਾਰਾਂ ਕੀਤੀਆਂ ਗਈਆਂ ਨੇ। ਅਤੇ ਜਿਹੜੀ ਤੁਸੀਂ ਗੱਲ ਵਿਕਾਸ ਦੀ ਕਰਦੇ ਹੋ, ਸਰਕਾਰ ਬਹੁਤ ਵਧੀਆ ਢੰਗ ਨਾਲ ਵਿਕਾਸ ਕਰ ਰਹੀ ਆ ਆਪਦੀ। ਜਿਵੇਂ ਸੜਕਾਂ ਦੀ ਗੱਲ ਕੀਤੀ ਆ, ਤਕਰੀਬਨ ਹਰਦੀਪ ਸਿੰਘ ਜੀ ਮੁੰਡੀਆਂ ਨੇ ਮੰਤਰੀ ਸਾਹਿਬ ਉਦਘਾਟਨ ਕਰ ਦਿੱਤੇ ਆ ਸੜਕਾਂ ਦੇ। ਉਹ ਮੀਂਹ ਪੈਣ ਕਾਰਨ ਕੰਮ ਰੁਕੇ ਹੋਏ ਸੀ, ਹੁਣ ਸਾਰੇ ਕੰਮ ਹੋ ਜਾਣਗੇ, ਛੇਤੀ ਤੋਂ ਛੇਤੀ ਕੰਮ ਚੱਲਦੇ ਆ ਸਾਰੇ ਅਤੇ ਵਿਕਾਸ ਦੇ ਕਾਰਜ ਬੜੀ ਸਪੀਡ ਨਾਲ ਚੱਲਣਗੇ, ਕੋਈ ਐਸੀ ਗੱਲ ਨਹੀਂ ਹੈ। ਹਲਕੇ ਦੇ ਵਿੱਚ ਕੰਮ ਵਧੀਆ ਚੱਲਦੇ ਆ।
ਇੱਕ ਮੈਂ ਇਹ ਬੇਨਤੀ ਕਰਨੀ ਚਾਹੁੰਦਾ ਸੀਨੀਅਰ ਤੇ ਆਮ ਜਿਹੜੀ ਆਵਾਮ ਆ ਆਪਣੀ ਲੋਕ ਨੇ ਵੀ ਜਿਹੜੇ ਮੁਹੱਲਾ ਕਲੀਨਿਕ ਸਰਕਾਰ ਨੇ ਬਣਾਏ ਨੇ, ਤੁਸੀਂ ਉੱਥੇ ਜਾ ਕੇ ਦੇਖੋ ਜੀ, ਉੱਥੇ ਦਵਾਈ ਬਿਲਕੁਲ ਫ੍ਰੀ ਮਿਲਦੀ ਆ। ਕੋਈ ਤੁਹਾਨੂੰ ਡਾਕਟਰ ਬਹੁਤ ਵਧੀਆ ਤਰੀਕੇ ਨਾਲ ਗਾਈਡ ਕਰਦੇ ਨੇ ਅਤੇ ਇਹ ਬਹੁਤ ਵਧੀਆ ਸਰਕਾਰ ਦੀ ਮਤਲਬ ਸਕੀਮ ਹੈਗੀ ਆ। ਤਰਤਾਲੀ ਕਿਸਮ ਤਰਾਸੀ ਕਿਸਮ ਦੇ ਜਿਹੜੇ ਟੈਸਟ ਨੇ ਉਹ ਬਿਲਕੁਲ ਫ੍ਰੀ ਹੁੰਦੇ ਆ ਜੀ। ਜਿਹੜੇ ਆਪਣੀ ਲੈਬ ਆ ਨਾ ਲਾਲ ਪੈਥ ਲੈਬ, ਉਹਦੇ ਤੋਂ ਟੈਸਟ ਕਰਵਾ ਕੇ ਦਿੰਦੇ ਆ ਉਹ, ਅਤੇ ਦੂਏ ਦਿਨ ਰਿਪੋਰਟ ਆ ਜਾਂਦੀ ਆ, ਦਵਾਈ ਦਿੰਦੇ ਆ ਬਿਲਕੁਲ ਲੋਕਾਂ ਨੂੰ। ਮੈਂ ਇਹ ਕਹਿੰਦਾ ਸੀਨੀਅਰ ਸਿਟੀਜ਼ਨ ਅਤੇ ਆਮ ਲੋਕਾਂ ਨੂੰ ਵੀ ਜ਼ਰੂਰ ਸਰਕਾਰ ਦਾ ਉਹ ਲਾਹਾ ਲਿਆ ਜਾਵੇ ਜੀ, ਫਾਇਦਾ ਲਿਆ ਜਾਵੇ ਉਹਦਾ। ਅਤੇ ਬਾਕੀ ਹੋਰ ਵਿਕਾਸ ਦੇ ਕੰਮ ਚੱਲੀ ਜਾਂਦੇ, ਜਿਵੇਂ ਤੁਸੀਂ ਪ੍ਰਧਾਨ ਸਾਹਿਬ ਨੇ ਦੱਸਿਆ ਵੀ ਉਹ ਕੂੜੇ ਕਰਕਟ ਬਾਰੇ, ਉਹ ਸਮੇਂ ਸਮੇਂ ਸਿਰ ਸਫਾਈ ਹੁੰਦੀ ਰਹਿੰਦੀ ਆ, ਪ੍ਰਧਾਨ ਜੀ ਦੇ ਨੌਲੇਜ 'ਚ ਹੈਗਾ। ਜਿਵੇਂ ਤਹਿਸੀਲ ਬਾਰੇ ਗੱਲ ਕੀਤੀ ਆ, ਅਸੀਂ ਉੱਥੇ ਬੈਠੇ ਸੀ, ਉਹ ਜਦੀ ਪ੍ਰਧਾਨ ਜੀ ਨੇ ਟਰਾਲੀ ਭੇਜ ਕੇ ਉਹ ਨਾਲ ਦੀ ਨਾਲ ਤਕਰੀਬਨ ਸਫਾਈ ਹੁੰਦੀ ਆ, ਐਸੀ ਕੋਈ ਗੱਲ ਨਹੀਂ ਹੈਗੀ। ਵਿਕਾਸ ਦੇ ਕੰਮ ਸਾਰੇ ਜਾਰੀ ਨੇ, ਉਹ ਚੱਲੀ ਜਾਣਗੇ ਜੀ।
ਚਲੋ ਬਿਹਤਰ ਨਹੀਂਗਾ ਵੀ ਆਪਾਂ ਉਹਨਾਂ ਹਲਕਾ ਸਾਹਨੇਵਾਲ ਦੇ ਸਾਰੇ ਨੁਮਾਇੰਦੇ ਆਉਂਦੇ ਆ ਏਜੰਸੀਆਂ ਕਰਾਉਣ, ਕਿਉਂਕਿ ਜਦੋਂ ਵੀ ਉੱਥੇ ਗੰਦਗੀ ਦਾ ਢੇਰ ਲੱਗਦੇ ਆ, ਪੁਲਿਸ ਦਾ ਬਹੁਤ ਬੁਰਾ ਹਾਲ ਆ, ਬਾਹਰ ਤੋਂ ਗਸਟਡ ਅਫਸਰ ਵੀ ਉੱਥੇ ਬਹਿੰਦੇ ਨੇ।
ਜੀ ਜੀ ਉਹਦੀ ਇਹ ਆ ਜੀ ਵੀ ਉਹ ਸਰਕਾਰ ਦੀ ਇੱਕ ਪ੍ਰਪੋਜ਼ਲ ਚੱਲ ਰਹੀ ਆ ਵੀ ਤਹਿਸੀਲ ਆਪਾਂ ਕਿਤੇ ਹੋਰ ਦੇਖੀਏ। ਉਹ ਦੋ ਤਿੰਨ ਜਗ੍ਹਾ 'ਤੇ ਡਿਵਾਈਡ ਹੋਇਆ ਹੋਇਆ, ਕਣੇਚ ਅਤੇ ਇੱਕ ਹੋਰ ਜਗ੍ਹਾ 'ਤੇ। ਉਹ ਹੋ ਸਕਦਾ ਵੀ ਤਹਿਸੀਲ ਦਾ ਸਾਰੀ ਉੱਥੇ ਚੱਲੀ ਜਾਵੇ, ਇਹਦੀ ਪ੍ਰੋਬਲਮ ਦੂਰ ਹੋ ਜੂ, ਕਿਉਂਕਿ ਇੱਕ ਤਾਂ ਟਰੈਫਿਕ ਦੀ ਘਾਟ ਰਹਿੰਦੀ ਆ, ਲੋਕ ਬਹੁਤ ਆਉਂਦੇ ਆ। ਵੱਡੀ ਤਹਿਸੀਲ ਆ, ਇਹ ਵੱਡੀ ਤਹਿਸੀਲ ਬਣਨੀ ਆ ਜੀ ਸਾਹਨੇਵਾਲ ਦੀ, ਇਹ ਬਹੁਤ ਛੇਤੀ ਬਣ ਰਹੀ ਹੈ ਜੀ।
ਕੀ ਕਹਿਣਾ ਚਾਹੁੰਦੇ ਹੋ ਰਣਜੀਤ ਸਿੰਘ ਜੀ, ਅੱਜ ਤੁਹਾਡੀ ਜਿਹੜੀ ਬਾਡੀ ਦੀ ਮੀਟਿੰਗ ਹੋ ਗਈ ਆ ਸਟੇਟ ਬਾਡੀ ਦੀ?
ਪਹਿਲਾਂ ਤਾਂ ਮੈਂ ਤੁਹਾਡੇ ਚੈਨਲ ਰਾਹੀਂ ਢਿੱਲੋਂ ਸਾਹਿਬ, ਸਾਡੇ ਸਾਹਨੇਵਾਲ ਇਲਾਕੇ ਦੇ ਨਗਰ ਨਿਵਾਸੀਆਂ ਨੂੰ ਦੀਵਾਲੀ ਦੇ ਆਉਣ ਵਾਲੀ ਜੋ ਆ ਰਹੀ ਹੈ ਇੱਕੀ ਵੀਹ ਤਰੀਕ ਨੂੰ, ਇਹਦੀਆਂ ਲੱਖ ਲੱਖ ਵਧਾਈਆਂ ਦਿੰਦਾ। ਅੱਜ ਸਾਡੀ ਸੀਨੀਅਰ ਸਿਟੀਜ਼ਨ ਐਸੋਸੀਏਸ਼ਨ ਦੀ ਗਵਰਨਿੰਗ ਬਾਡੀ ਦੀ ਮੀਟਿੰਗ ਸੀ। ਇਹਦੇ ਵਿੱਚ ਅਸੀਂ ਸੀਨੀਅਰ ਸਿਟੀਜ਼ਨ ਡੇ ਸਾਲ 'ਚ ਇੱਕ ਵਾਰ ਮਨਾਈਦਾ, ਜੋ ਅੱਠ ਨਵੰਬਰ ਨੂੰ ਅੱਜ ਅਸੀਂ ਇਹ ਤੈਅ ਕੀਤਾ ਮਨਾਉਣਾ। ਉਹਦੇ ਲਈ ਮੇਰੇ ਤੋਂ ਪਹਿਲਾਂ ਪ੍ਰਧਾਨ ਜੀ ਨੇ ਸਾਰਾ ਡਿਟੇਲ 'ਚ ਦੱਸਿਆ। ਅਸੀਂ ਇਹ ਸੀਨੀਅਰ ਸਿਟੀਜ਼ਨ ਡੇ ਦੇ ਵਿੱਚ ਜਿੰਨੇ ਮੈਂਬਰ ਨੇ, ਉਸ ਤੋਂ ਇਲਾਵਾ ਸਾਡੇ ਨਗਰ ਦੇ ਇਲਾਕੇ ਦੇ ਜਿੰਨੇ ਪਤਵੰਤੇ ਨੇ, ਉਹਨਾਂ ਨੂੰ ਵੀ ਬੇਨਤੀ ਕਰਾਂਗੇ, ਅੱਠ ਨਵੰਬਰ ਨੂੰ ਤਕਰੀਬਨ ਗਿਆਰਾਂ ਕੁ ਵਜੇ ਸੀਨੀਅਰ ਸਿਟੀਜ਼ਨ ਹੋਮ ਇੱਥੇ ਹੀ ਮਨਾਵਾਂਗੇ, ਇੱਥੇ ਪਹੁੰਚਣ ਦੀ ਕਿਰਪਾਲਤਾ ਕਰਨ। ਹੋਰ ਮੈਂ ਤੁਹਾਡੇ ਜ਼ਰੀਏ ਸਰਕਾਰ ਤੱਕ ਆਪਣੀ ਗੱਲ ਪਹੁੰਚਾਉਣੀ ਚਾਹੁੰਦਾ, ਕਿਉਂਕਿ ਜੋ ਆਪਣੇ ਸਾਹਨੇਵਾਲ ਵਿੱਚ ਸਿਵਲ ਹਸਪਤਾਲ ਆ, ਇਹਦੇ ਵਿੱਚ ਡਾਕਟਰਾਂ ਦੀ ਜੋ ਜਿੰਨੀਆਂ ਪੋਸਟਾਂ ਸੈਂਕਸ਼ਨ ਨੇ ਓਨੇ ਨਹੀਂ ਹੈਗੇ।
ਤੁਸੀਂ, ਮੈਂ ਸਮਝਦਾ ਵੀ ਇਹ ਵੀਡੀਓ ਜੋ ਸਾਡੀ ਹੋਊ, ਸਾਡੇ ਇਲਾਕੇ ਦੇ ਮੰਤਰੀ ਨੇ ਸਰਦਾਰ ਹਰਦੀਪ ਸਿੰਘ ਜੀ ਮੁੰਡੀਆਂ, ਉਹਨਾਂ ਤੱਕ ਵੀ ਜੇ ਪਹੁੰਚ ਜਾਵੇ ਤਾਂ, ਕਿਉਂਕਿ ਇੱਥੇ ਬਹੁਤ, ਕਿਉਂ ਮੈਂ ਅੱਗੇ ਵੀ ਉਹ ਕੰਮ ਤਾਂ ਤਕਰੀਬਨ ਬਹੁਤ ਕਰਾ ਰਹੇ ਨੇ, ਪਰ ਇੱਧਰ ਥੋੜ੍ਹੀ ਜਿਹੀ ਹੈਲਥ ਡਿਪਾਰਟਮੈਂਟ ਵਿੱਚ ਸਾਹਨੇਵਾਲ ਸਿਵਲ ਹਸਪਤਾਲ ਦਾ ਉਹ ਦੌਰਾ ਕਰਕੇ ਮੁੰਡੀਆਂ ਸਾਹਿਬ ਦੇਖਣ ਕਿ ਉਹ ਪੇਸ਼ੈਂਟ ਤਕਰੀਬਨ ਇੱਥੇ ਦੋ ਢਾਈ ਸੌ ਦੇ ਕਰੀਬ ਡੇਲੀ ਆਉਂਦਾ ਹੋਊ। ਉਹਨਾਂ ਦੇ ਇਲਾਜ ਲਈ ਇੱਕੋ ਹੀ ਮੈਡੀਕਲ ਆ ਡਾਕਟਰ, ਹੋਰ ਸਾਰਾ ਕਿਉਂ ਇਨਫਰਾਸਟਰਕਚਰ ਬਹੁਤ ਪਿਆ, ਉਹਦੇ ਅਨੁਸਾਰ ਪੋਸਟਾਂ ਭਰੀਆਂ ਜਾਣ। ਇਸੇ ਤਰ੍ਹਾਂ ਸਾਡੇ ਸਕੂਲ ਦੇ ਵਿੱਚ ਅਸੀਂ ਜਾਂ ਪਿਛਲੀ ਸਰਕਾਰ ਸੀ ਕਾਂਗਰਸ ਪਾਰਟੀ ਦੀ, ਬਹੁਤ ਜੱਦੋ ਜਹਿਦ ਦੇ ਨਾਲ ਮੈਡੀਕਲ ਸਟਰੀਮ ਵੀ ਲਾਗੂ ਕਰਾਈ ਸੀ ਸੀਨੀਅਰ ਸਕੂਲ ਸਾਹਨੇਵਾਲ ਦੇ ਪਲੱਸ ਟੂ ਦੇ ਵਿੱਚ। ਉੱਥੇ ਵੀ ਜੋ ਕੈਮਿਸਟਰੀ ਜਾਂ ਫਿਜ਼ਿਕਸ ਦੇ ਪ੍ਰੋਫੈਸਰ ਨੇ, ਉਹਨਾਂ ਦੀ ਸ਼ੋਰਟੇਜ ਆ। ਇਸੇ ਤਰ੍ਹਾਂ ਲੜਕੀਆਂ ਦੇ ਸਕੂਲ ਦੇ ਵਿੱਚ ਵੀ। ਮੈਂ ਉਮੀਦ ਕਰਦਾ ਤੁਸੀਂ ਸਾਡੀ ਇਹ ਬੇਨਤੀ ਸਰਕਾਰ ਤੱਕ ਪਹੁੰਚਾਉਣ ਦੀ ਮੰਤਰੀ ਸਾਹਿਬ ਤੱਕ ਕੋਸ਼ਿਸ਼ ਕਰੋਗੇ, ਤਾਂ ਕਿ ਉਹਨਾਂ ਦਾ ਦੌਰਾ ਇਹਨਾਂ ਦੋਨਾਂ ਸਕੂਲਾਂ ਵਿੱਚ ਕਰਾ ਕੇ ਬਣਦੀਆਂ ਜੋ ਸੈਂਕਸ਼ਨ ਪੋਸਟਾਂ ਨੇ ਮੇਨ ਸਟਰੀਮ ਦੇ ਵਿੱਚ, ਜਿਵੇਂ ਮੈਡੀਕਲ ਦੀ ਹੋ ਗਈ, ਅੱਜ ਕੱਲ੍ਹ ਲੜਕੀਆਂ ਬੀ ਕੌਮ ਦੇ ਵਿੱਚ ਦੂਜੇ ਉਹਦੇ ਸਰਕਾ ਕੰਨਿਆ ਸਕੂਲ ਦੇ ਵਿੱਚ ਪੜ੍ਹਦੀਆਂ ਨੇ, ਉੱਥੇ ਵੀ ਘਾਟ ਆ ਪ੍ਰੋਫੈਸਰ, ਮੈਥ ਦਾ ਪ੍ਰੋਫੈਸਰ ਹੈ ਨਹੀਂ। ਇਹੋ ਜਿਹੀਆਂ ਜਿੰਨੀਆਂ ਹੋਰ ਨੇ, ਮੈਨੂੰ ਕਈਆਂ ਬਾਰੇ ਨਹੀਂ ਪੂਰਾ ਇਲਮ, ਉਹ ਦੇਖ ਕੇ ਉਹ ਵੀ ਪੂਰੀਆਂ ਕਰਵਾਈਆਂ ਜਾਣ। ਬਾਕੀ ਰਹੀ ਗੱਲ ਲਾਅ ਐਂਡ ਆਰਡਰ ਦੀ, ਜਿਵੇਂ ਅੱਗੇ ਪਹਿਲਾਂ ਸਵੇਰੇ ਜਾਂ ਸ਼ਾਮ ਨੂੰ, ਕਿਉਂਕਿ ਚੋਰੀਆਂ ਬਹੁਤ ਹੋਣ ਲੱਗ ਗਈਆਂ, ਨਸ਼ੇੜੀ ਵੀ ਬਹੁਤ ਆ ਫਿਰਦੇ ਨੇ, ਨਾਲੇ ਪਾਰਕ ਆ ਇਹਦੇ ਵਿੱਚ, ਰਾਤ ਨੂੰ ਵੀ ਦੇਖੋ ਤੁਸੀਂ ਕਿਵੇਂ ਹਸਪਤਾਲ ਦੇ ਸਾਹਮਣੇ ਜੋ ਪਾਰਕ ਆ, ਨਸ਼ੇੜੀਆਂ ਦਾ ਅੱਡਾ ਬਣ ਜਾਂਦਾ। ਤੁਸੀਂ ਇਹ ਬੇਨਤੀ ਕਰਦੇ ਹਾਂ ਸਰਕਾਰ ਨੂੰ ਤੁਹਾਡੇ ਜ਼ਰੀਏ ਵੀ ਪੁਲਿਸ ਦੀ ਜੋ ਪੈਟਰੋਲਿੰਗ ਆ, ਇਹਦੇ ਬਾਰੇ ਧਿਆਨ ਦਿੱਤਾ ਜਾਵੇ। ਰਾਮਗੜ੍ਹ ਚੌਂਕ ਦੇ ਵਿੱਚ ਵੀ ਐਕਸੀਡੈਂਟ ਦਾ ਬਹੁਤ ਡਰ ਆ। ਅਸੀਂ ਕਈ ਵਾਰ ਬੇਨਤੀ ਕਰੀ ਆ, ਜੇ ਲਾਈਟਾਂ ਲੱਗ ਜਾਣ ਤਾਂ ਉਹਦੇ ਨਾਲ ਜੋ ਸਵੇਰੇ ਸਕੂਲ ਵਾਲੇ ਬੱਚੇ ਜਾਂਦੇ ਨੇ ਅਤੇ ਸ਼ਾਮ ਨੂੰ ਜੋ ਰਸ਼ ਹੁੰਦਾ, ਸਾਰਾ ਕੰਟਰੋਲ ਕਰਕੇ ਐਕਸੀਡੈਂਟ ਦਾ ਬਚਾਅ ਕੀਤਾ ਜਾਵੇ।
ਹੋਰ ਇੱਥੇ ਸਾਡੇ ਨਗਰ ਦੇ ਵਿੱਚ ਅਵਾਰਾ ਕੁੱਤੇ ਹੁਣ ਬਹੁਤ ਜ਼ਿਆਦਾ ਹੋ ਗਏ, ਕਈ ਖੂੰਖਾਰ ਹੋ ਗਏ, ਬਹੁਤ ਬੱਚਿਆਂ ਨੂੰ ਕੱਟਦੇ ਨੇ। ਇਹਦੇ ਬਾਰੇ ਵੀ ਸਰਕਾਰ ਨੇ ਜੋ ਉੱਤੋਂ ਫੈਸਲਾ ਕੀਤਾ ਹੋਇਆ ਵੀ ਨਗਰ ਕੌਂਸਲ ਇਹਨਾਂ ਅਵਾਰਾ ਕੁੱਤਿਆਂ ਨੂੰ ਸਾਂਭ ਕੇ ਜਿੱਥੋਂ ਇੱਕ ਸ਼ੈਲਟਰ ਹੋਮ ਬਣਿਆ ਹੋਇਆ ਡੌਗਸ ਦਾ, ਉੱਥੇ ਛੱਡ ਜਾਣ ਜਾਂ ਇਹਨਾਂ ਦੀ ਨਸਬੰਦੀ ਕਰਾ ਕੇ ਇਹਨਾਂ ਬਾਰੇ ਵੀ ਧਿਆਨ ਦਿੱਤਾ ਜਾਵੇ। ਇੰਨਾ ਕਹਿੰਦਾ ਹੋਇਆ ਮੈਂ ਤੁਹਾਡਾ ਆਪਣੇ ਇੱਕ ਵਾਰ ਫੇਰ ਦਿਲ ਦੀਆਂ ਗਹਿਰਾਈਆਂ 'ਚੋਂ ਇਲਾਕਾ ਸਾਹਨੇਵਾਲ ਦੇ ਜਿੰਨੇ ਵੀ ਆਪਣੇ ਹੋਰ ਵਸਨੀਕ ਨੇ, ਸਾਰਿਆਂ ਨੂੰ ਦੀਵਾਲੀ ਦੀਆਂ ਲੱਖ ਲੱਖ ਮੁਬਾਰਕਾਂ ਦਿੰਦਾ।
ਸੈਕਟਰੀ ਸਾਹਿਬ, ਇੱਕ ਰਾਮਗੜ੍ਹ ਚੌਕ ਦੀ ਬੜੀ ਸਮੱਸਿਆ ਵਾ, ਕਿਉਂਕਿ ਉੱਥੇ ਸਬਜ਼ੀ ਵਾਲੇ ਵੀ ਖੜ੍ਹੇ ਆ, ਫਰੂਟਾਂ ਵਾਲੇ ਵੀ ਖੜ੍ਹੇ ਆ, ਟ੍ਰੈਫਿਕ ਦਾ ਵੀ ਸ਼ਾਮ ਨੂੰ ਪੂਰਾ ਜ਼ੋਰ ਆ ਅਤੇ ਜਾਮ ਵੀ ਲੱਗ ਜਾਂਦੇ ਆ। ਉੱਥੇ ਸਪੀਕਰਾਂ ਦੀ ਆਵਾਜ਼ ਆ ਜਿਹੜੀ ਬਹੁਤ ਆ। ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਇਹਦੇ ਬਾਰੇ ਤਾਂ ਨਗਰ ਕੌਂਸਲ ਜਿਹੜੀ ਹੈਗੀ ਹੈ, ਉਹਨਾਂ ਦਾ ਫਰਜ਼ ਬਣਦਾ ਹੈ ਕਿ ਜਿਹੜੀ ਅਨਆਥੋਰਾਈਜ਼ ਰੇਹੜੀਆਂ ਖੜ੍ਹਦੀਆਂ ਨੇ, ਉਹ ਹਟਾਉਣੀਆਂ ਚਾਹੀਦੀਆਂ ਨੇ। ਪਬਲਿਕ ਨੂੰ ਬੜੀ ਪ੍ਰੋਬਲਮ ਹੁੰਦੀ ਹੈ ਸ਼ੋਪਿੰਗ ਕਰਨ ਦੇ ਵਿੱਚ ਵੀ। ਜੇ ਉਹਨਾਂ ਕੋਲ ਕਾਰ ਹੈ, ਕਾਰ ਖੜ੍ਹੀ ਕਰਨ ਦੀ ਪ੍ਰੋਬਲਮ ਹੁੰਦੀ ਹੈ, ਮੋਟਰਸਾਈਕਲ ਖੜ੍ਹੀ ਕਰਨ ਦੀ ਪ੍ਰੋਬਲਮ ਹੁੰਦੀ ਹੈ। ਇਹ ਚੀਜ਼ਾਂ ਮਤਲਬ ਕਿ ਉਹਨਾਂ ਨੂੰ ਚਾਹੀਦਾ ਕਿ ਇਹਦੇ ਬਾਰੇ ਹੱਲ ਜਲਦੀ ਤੋਂ ਜਲਦੀ ਕੀਤਾ ਜਾਵੇ। ਬਾਕੀ ਜਿਵੇਂ ਅੱਜ ਦੀ ਸਾਡੀ ਮੀਟਿੰਗ ਹੋਈ ਸੀ, ਉਹਦੇ 'ਚ ਸਭ ਕੁਝ ਡਿਸਾਈਡ ਹੋਇਆ। ਸਾਡੇ ਪ੍ਰਧਾਨ ਜੀ ਨੇ, ਮੈਨੇਜਰ ਸਾਹਿਬ ਜੀ ਨੇ ਅਤੇ ਉੱਧਰ ਆਪਣੇ ਗੁਲਜ਼ਾਰ ਸਿੰਘ ਜੀ ਬੈਠੇ ਨੇ, ਬਲਵੰਤ ਸਿੰਘ ਜੀ ਨੇ ਜੋ ਕੁਝ ਦੱਸਿਆ, ਇਹ ਇਹਨਾਂ ਦੀ ਜੋ ਵੀ ਮਤਲਬ ਕਿ ਇਹਨਾਂ ਨੇ ਵਿਚਾਰ ਦੱਸੇ ਨੇ, ਉਹਨਾਂ ਬਾਰੇ ਸਰਕਾਰ ਨੂੰ ਗੌਰ ਫਰਮਾਉਣਾ ਚਾਹੀਦਾ ਔਰ ਜਿਹੜੇ ਮਸਲੇ ਇਹਨਾਂ ਨੇ ਦਿੱਤੇ ਨੇ, ਉਹ ਹੱਲ ਹੋਣੇ ਚਾਹੀਦੇ ਨੇ। ਇਸ ਤੋਂ ਇਲਾਵਾ ਆਹ ਜ਼ਿਮੀਂਦਾਰਾ ਧਰਮਸ਼ਾਲਾ ਹੈਗਾ, ਇਹਦੇ ਮਤਲਬ ਕਿ ਬਹੁਤ ਹੀ ਮਤਲਬ ਕਿ ਬੁਰਾ ਹਾਲ ਹੈ। ਸ਼ੀਸ਼ੇ ਟੁੱਟੇ ਪਏ ਨੇ, ਕੋਈ ਬਿਜਲੀ ਦਾ ਪੱਖਾ ਨਹੀਂ ਲੱਗਿਆ ਹੋਇਆ ਔਰ ਗੰਦਗੀ ਪਈ ਹੋਈ ਹੈ। ਇੱਥੇ ਵਿਆਹ ਸ਼ਾਦੀ ਹੁੰਦੀ ਸੀ, ਗਰੀਬ ਜਿਹੜੇ ਪਰਿਵਾਰ ਸੀ, ਫੰਕਸ਼ਨ ਕਰ ਲੈਂਦੇ ਸੀ। ਇਸ ਕਰਕੇ ਜ਼ਿਮੀਂਦਾਰਾ ਧਰਮਸ਼ਾਲਾ ਦਾ ਬਹੁਤ ਹੀ ਸੁਧਾਰ ਹੋਣਾ ਚਾਹੀਦਾ ਤਾਂ ਕਿ ਇੱਥੇ ਛੋਟੇ ਮੋਟੇ ਫੰਕਸ਼ਨ ਕੀਤੇ ਜਾਣ। ਬਾਕੀ ਸਰਕਾਰ ਨੂੰ ਚਾਹੀਦਾ, ਹੁਣ ਇਸ ਵਕਤ ਸਾਹਨੇਵਾਲ ਦੀ ਆਬਾਦੀ ਬਹੁਤ ਹੋ ਚੁੱਕੀ ਹੈ, ਇੱਕ ਲੜਕੀਆਂ ਦਾ ਕਾਲਜ ਚਾਹੀਦਾ ਇੱਥੇ ਔਰ ਇੱਕ ਟੈਕਨੀਕਲ ਇੰਸਟੀਚਿਊਟ ਬਣਨਾ ਚਾਹੀਦਾ ਤਾਂ ਕਿ ਬਹੁਤ ਸਾਰੇ ਬੇਰੋ ਜਿਹੜੇ ਬੇਰੁਜ਼ਗਾਰ ਬੱਚੇ ਨੇ, ਉਹ ਟੈਕਨੀਕਲ ਸਿੱਖ ਲੈਣ, ਇੱਥੋਂ ਕਿਤੇ ਨਾ ਕਿਤੇ ਨੌਕਰੀ ਮਿਲ ਸਕਦੀ ਹੈ। ਔਰ ਲੜਕੀਆਂ ਨੂੰ ਬਹੁਤ ਮੁਸ਼ਕਲ ਹੁੰਦੀ ਹੈ ਬਾਹਰ ਜਾਣ ਲੱਗੇ, ਉਹਨਾਂ ਦਾ ਕਾਲਜ ਇੱਥੇ ਬਣਨਾ ਚਾਹੀਦਾ। ਇੰਨੇ ਕਰਕੇ ਮੈਂ ਸਾਰੇ ਮੈਂਬਰਾਂ ਨੂੰ, ਮਤਲਬ ਕਿ ਆਪਣੇ ਨੂੰ ਅਤੇ ਬਾਕੀ ਪਬਲਿਕ ਨੂੰ ਦੀਵਾਲੀ ਦੀ ਮੁਬਾਰਕਬਾਦ ਦਿੰਦਾ। Thank you.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਕੀ ਤਕਰੀਬਨ ਪ੍ਰਧਾਨ ਨੇ ਸਾਹਿਬ ਨੇ ਸਾਰੀਆਂ ਚੀਜ਼ਾਂ ਦੱਸ ਦਿੱਤੀਆਂ ਨੇ। ਇਹ ਜਿਹੜਾ ਡੇਢਾ ਰੋਡ ਹੈ, ਡੇਢਾ ਰੋਡ ਦਾ ਦੋਨੇ ਪਾਸੇ ਕਮੇਟੀ ਨੇ ਟਾਈਲਾਂ ਲਵਾਈਆਂ ਸੀ ਤੇ ਉਹ ਸੜਕ ਇੱਕ ਵਾਰੀ ਪਹਿਲਾਂ ਜੋ ਹੈ ਨਾ, ਜੋ ਵੀ ਰੇਹੜੀ ਫੜੀਆਂ ਤੋਂ ਖਾਲੀ ਕਰਵਾਈ ਗਈ। ਉੱਥੇ ਹਰ ਟਾਈਮ ਭੀੜ ਲੱਗੀ ਰਹਿੰਦੀ ਆ, ਐਕਸੀਡੈਂਟ ਹੁੰਦੇ ਰਹਿੰਦੇ ਨੇ। ਨਗਰ ਕੌਂਸਲ ਨੂੰ ਤੇ ਪੁਲਿਸ ਸਟੇਸ਼ਨ ਨੂੰ ਇਹਨਾਂ ਦੀਆਂ ਦੁਕਾਨਾਂ ਜਿਹੜੀਆਂ ਨੇ ਉਹ ਖਾਲੀਆਂ ਕਰਵਾਈ, ਦੁਕਾਨਾਂ ਤੋਂ ਖਾਲੀਆਂ ਕਰਵਾਈ ਜਾਣ, ਜਿਹੜੀਆਂ ਰੇਹੜੀਆਂ ਫੜੀਆਂ ਬੈਠੇ ਨੇ, ਤੇ ਸੜਕ ਜਿਹੜੀ ਆ ਥੋੜ੍ਹੀ ਖੁੱਲ੍ਹੀ ਕਰਵਾਈ ਜਾਵੇ।
ਇਹ ਬੜੀ ਮੇਨ ਮੰਗ ਆ। ਤੇ ਬਾਕੀ ਜਿਹੜੀਆਂ ਹੈਵੀ ਗੱਡੀਆਂ ਨੇ, ਇਹ ਪਹਿਲਾਂ ਟਾਈਮ ਸੀ ਇਹਦਾ ਸੈੱਟ ਬਈ ਇੰਨਾ ਸ਼ਾਮ ਨੂੰ ਛੇ, ਸਵੇਰੇ ਛੇ ਵਜੇ ਤੋਂ ਲੈ ਕੇ ਸ਼ਾਮ ਨੂੰ ਅੱਠ ਵਜੇ ਤੱਕ ਜੋ ਵੀ ਇਹਦਾ ਟਾਈਮ ਸੈੱਟ ਸੀ, ਇਹ ਇੱਕ ਉਸ ਟਾਈਮ ਤੱਕ ਬੰਦ ਕਰੀਆਂ ਜਾਣ, ਇਹਨਾਂ ਨੂੰ ਬਾਈਪਾਸ ਕੀਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।